ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਬਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਚੱਲ ਰਹੀਆਂ ਆਫਰਾਂ ਦਾ ਫਾਇਦਾ ਚੁੱਕ ਕੇ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਕਰੋ ਚੈੱਕ ਜੀ ਆਪਣੇ ਅੱਜ ਵਾਲੇ ਬੱਚਿਆਂ ਦੀ ਕੁਆਲਿਟੀ। ਪਹਿਲਾਂ ਤਾਂ ਭਰਾ ਉਹਨਾਂ ਵੀਰਾਂ ਦਾ ਤਹਿ ਦਿਲੋਂ ਸ਼ੁਕਰੀਆ ਜੀ, ਠੀਕ ਆ, ਜਿਹੜੇ ਸਾਡੇ ਸਬਸਕ੍ਰਾਈਬਰ ਨੇ, ਠੀਕ ਆ ਜੀ, ਜਿਹੜੇ ਭਰਾ ਸਾਨੂੰ ਕਬੂਤਰ ਦਿੰਦੇ ਨੇ ਜੀ, ਠੀਕ ਹੈ ਜੀ, ਉਹਨਾਂ ਦੀ ਬਦੌਲਤ ਵੀਰੇ ਆਪਾਂ ਤੁਹਾਨੂੰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਵੀਰੇ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ, ਸਿਰਫ ਉਹਨਾਂ ਭਰਾਵਾਂ ਦੀ ਬਦੌਲਤ ਜੀ, ਠੀਕ ਹੈ। ਆਪਣਾ ਭਰਾ ਆ ਜੀ ਸੋਹਣੀਆਂ ਮੁੰਡਾ ਬਾਜ਼ੀਆਂ ਛੱਡਦਾ ਭਰਾ ਆਪਣਾ ਉਹ, ਠੀਕ ਹੈ। ਬਾਈ ਆਪਣੀਆਂ ਮੰਨ ਕੇ ਚੱਲੋ ਸਾਰੀਆਂ ਵੀਡੀਓ ਵੇਂਦਾ ਭਰਾ, ਕਹਿੰਦਾ ਵੀਰੇ ਯਾਰ ਗੱਲ ਹੀ ਕੋਈ ਨਹੀਂ, ਅਸੀਂ ਤੇਰੇ ਨਾਲ ਆ ਭਰਾ, ਠੀਕ ਹੈ, ਜਿਹੜੀਆਂ ਤੁਸੀਂ ਆਫਰਾਂ ਲਾਉਂਦੇ ਹੋ, ਠੀਕ ਹੈ, ਅਸੀਂ ਤੁਹਾਡੇ ਨਾਲ ਆ, ਤੁਸੀਂ ਮਾਤੜ ਬੰਦੇ ਦਾ ਵੀ ਮੇਰਾ ਭਰਾ ਸ਼ੌਂਕ ਪੂਰਾ ਕਰਦੇ ਹੋ, ਤਾਂ ਅਸੀਂ ਤੁਹਾਨੂੰ ਉਹ ਰੇਟ ਦੇ ਵਿੱਚ ਮੇਰਾ ਭਰਾ ਪੂਰੇ ਚੋਟੀ ਵਾਲੇ ਕਬੂਤਰ ਦਿਆਂਗੇ ਕਿ ਜਿੱਥੇ ਵੀ ਜਾਣਗੇ ਬੱਚੇ ਪੂਰੀ ਬਹਿ ਜਾ ਬਹਿ ਜਾ ਹੂੰ ਮੇਰਾ ਵੀਰ। ਆ ਚੈੱਕ ਕਰੋ ਵਿੱਚ ਵੀਰੇ, ਜਿਹੜੇ ਆ ਇਹਨਾਂ ਵਿੱਚੋਂ ਦੋ ਹਰੇ ਰੰਗ ਲੱਗੇ ਆ ਜੀ, ਇਹ ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਪੱਠੇ ਆ, ਠੀਕ ਹੈ ਜੀ। ਇੱਕ ਚਿੱਟੀ ਕਾਲੀ ਦਾ, ਠੀਕ ਹੈ, ਦੂਜਾ ਵੀਰੇ ਪੀਲੀ ਕਾਲੀ ਦਾ, ਦੋਨੇ ਸਗੇ ਭਰਾ। ਇੱਕ ਬੱਚਾ ਇਹਨਾਂ 'ਚ ਜਿਹਦੇ ਗੁਲਾਬੀ ਰੰਗ ਲੱਗਾ ਪਿਓਰ ਮੀਰਾ ਵਾ, ਤੇ ਵੀਰੇ ਦੋ ਪੱਠੇ ਪਿਓਰ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੈੱਕ ਕਰ ਲਓ। ਆਹਾ ਨੀਲਾ ਕਲੀਆਂ ਦਾ ਬੱਚਾ ਵੀਰੇ, ਪਿਓ ਇਹਦਾ ਰੱਤਾ ਸੀਗਾ, ਠੀਕ ਹੈ, ਮਾਂ ਇਹਦੀ ਨੀਲੀ, ਪੱਠਾ ਆਪਣੀ ਮਾਂ ਤੇ ਗਿਆ, ਚੈੱਕ ਕਰ ਲਓ, ਜਮਾਂ ਪੀਲੀਆਂ ਅੱਖਾਂ ਦਾ। ਤੇ ਦਰਸ਼ਕੋ ਜਿਹੜੀ ਅਗਲੀ ਆ ਉਹ ਵੀਰੇ ਪੱਠੀ ਆ, ਇਹ ਹੈਗੀ ਅੱਠ ਅੱਠ ਕਲੀਆਂ ਦੀ, ਬਹੁਤ ਸੋਹਣੀ ਉੜਦੀ ਹੋਈ ਆ, ਨੀਲੀ ਛਤਰੀ ਤੇ ਇਸ ਰੰਗ ਦੀ ਛਤਰੀ ਉੱਤੇ ਮੇਰਾ ਭਰਾ ਲੱਗੀ ਹੋਈ ਆ, ਠੀਕ ਆ ਜੀ। ਬੱਚੇ ਦਰਸ਼ਕੋ ਡਾਉਣੇ ਤੁਸੀਂ ਉਡਾ ਸਕਦੇ ਹੋ, ਠੀਕ ਹੈ, ਅੱਬਾ ਤੁਹਾਨੂੰ ਉਡਾਉਣ 'ਚ ਹੀ ਫਾਇਦਾ ਇਹ, ਕਿਉਂਕਿ ਹਲੇ ਤਾਂ ਛੋਟੇ ਜੋੜਿਆਂ ਵਿੱਚ ਇਹ ਪੈਣੇ ਨਹੀਂ, ਤੇ ਉਡਾ ਕੇ ਮੇਰਾ ਭਰਾ ਤੁਸੀਂ ਆਪਣਾ ਪੂਰਾ ਜਾਣੀ ਕਿ ਆਨੰਦ ਮਾਣ ਸਕਦੇ ਹੋ। ਚੈੱਕ ਕਰ ਲਓ ਵੀਰੇ, ਆਫਰ ਦੇ ਵਿੱਚ ਆਪਣੇ ਆਹ ਬੱਚੇ ਨੇ, ਠੀਕ ਹੈ ਜੀ। ਆਪਣੇ ਟੋਟਲ ਦਰਸ਼ਕੋ ਆਹ ਪੰਜ ਬੱਚੇ ਨੇ ਤੇ ਪੰਜੇ ਦੇ ਪੰਜੇ ਬੱਚੇ ਮੇਰਾ ਭਰਾ ਆਪਾਂ ਇਕੱਠੇ ਹੀ ਦੇਣੇ ਆ, ਤੰਦਰੁਸਤ ਬੱਚੇ ਆ, ਚੈੱਕ ਕਰ ਸਕਦੇ ਹੋ। ਬਾਕੀ ਆਹ ਪੱਠੀ ਮੈਂ ਕਹਿੰਦਾ ਭਰਾ ਤੁਸੀਂ ਦੋ ਦਿਨ ਬੰਨ੍ਹ ਕੇ ਛੱਡ ਦਿਓ, ਜਾਂਦੀ ਨਹੀਂ, ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੀ, ਭੂਰੀ ਨੋਕ ਚਿੱਟੀਆਂ ਅੱਖਾਂ ਦੀ, ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ। ਬਾਬਿਓ ਆਹ ਬਲੱਡ ਐਸਾ, ਇਹ ਬੱਤਕ ਪੈਰੀ ਬੱਚੇ ਵੀ ਕੱਢਦਾ ਆ, ਠੀਕ ਹੈ ਜੀ। ਤੇ ਆਹ ਦਰਸ਼ਕੋ ਆਪਣਾ ਨੀਲਾ ਪੱਠਾ ਚੈੱਕ ਕਰ ਲਓ, ਠੀਕ ਹੈ। ਤੇ ਆਓ ਜੀ ਹੁਣ ਆਪਾਂ ਤੁਹਾਨੂੰ ਕਰਾਉਣੇ ਇਹਨਾਂ ਦੇ ਪਰਪਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ ਸ਼ੌਂਕ। ਤੇ ਉਦੋਂ ਪਹਿਲਾਂ ਮੇਰਾ ਭਰਾ ਆਪਾਂ ਤੁਹਾਨੂੰ ਰੇਟ ਵਿੱਚੇ ਮੈਂਸ਼ਨ ਕਰ ਦਿੰਦੇ ਦਰਸ਼ਕੋ, ਠੀਕ ਹੈ, ਓਨਲੀ ਸਾਢੇ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ, ਪੰਜ ਦੇ ਪੰਜ ਬੱਚੇ ਇਕੱਠੇ ਹੀ ਦੇਣੇ ਆਪਾਂ, ਠੀਕ ਹੈ। ਬਾਕੀ ਇਹਨਾਂ ਵਿੱਚੋਂ ਸਾਰੇ ਬੱਚੇ ਕੋਰੇ ਆ ਮੇਰਾ ਵੀਰ, ਸਿਵਾਏ ਇਸ ਪੱਠੀ ਤੋਂ ਇਲਾਵਾ ਜਿਹੜੀ ਆਹ ਅੱਠ ਅੱਠ ਕਲੀਆਂ ਦੀ, ਇਹ ਟਾਂਗੀ ਉੱਤੇ ਲੱਗੀ ਹੋਈ। ਬਾਕੀ ਸਾਰੇ ਦੇ ਸਾਰੇ ਬੱਚੇ ਮੇਰਾ ਭਰਾ ਕੋਰੇ ਨੇ। ਤੇ ਮੇਰਾ ਵੀਰ ਜਾਂਦੇ ਸਾਰ ਆਪਦੇ ਹਿਸਾਬ ਨਾਲ ਤੁਸੀਂ ਟਾਂਗੀਆਂ ਤੇ ਲਾਓ ਤੇ ਬੇਫਿਕਰ ਹੋ ਕੇ ਮੇਰਾ ਭਰਾ ਇਹਨਾਂ ਬੱਚਿਆਂ ਨੂੰ ਉਡਾਓ।
ਉਹ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਪਹਿਲੇ ਪੱਠੇ ਦੀ ਕੁਆਲਿਟੀ, ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਦੇਖੋ ਪੀਲੀ ਤੇ ਕਾਲੀ ਅੱਖ ਦਾ ਮੇਰਾ ਭਰਾ ਬੜਰਾ ਬੱਚਾ, ਚੈੱਕ ਕਰੋ ਮੇਰਾ ਭਰਾ ਕੁਆਲਿਟੀ, ਪਤਾ ਲੱਗਦਾ ਹਾਂ ਵੀ ਅੱਜ ਵਾਕਈ ਕੋਈ ਟੌਪ ਚੀਜ਼ਾਂ ਆਪਣੇ ਚੈਨਲ ਦੇ ਉੱਤੇ। ਠੀਕ ਹੈ ਜੀ, ਰੇਟ ਆਪਾਂ ਤੁਹਾਨੂੰ ਮੈਂਸ਼ਨ ਕਰਤਾ, ਓਨਲੀ ਵੀਰੇ ਸਾਢੇ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ ਆਪਣੇ ਆਹ ਬੱਚੇ ਆ। ਚੈੱਕ ਕਰ ਲਓ, ਬਿਲਕੁਲ ਪੀਲੀ ਅੱਖ, ਪਹਿਲਾਂ ਇਹਦੀ ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਬਿਲਕੁਲ ਅੱਖ ਦਾ ਛੋਟਾ ਜਿਹਾ ਨੂਰ, ਦੂਜੀ ਅੱਖ ਮੇਰਾ ਭਰਾ ਸ਼ਾਹ ਕਾਲੀ। ਬਾਕੀ ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦੀ ਪੱਲੇ ਦੀ ਕੁਆਲਿਟੀ। ਦਰਸ਼ਕੋ, ਇੱਕ ਤੋਂ ਦੋ ਦੋ ਕਲੀਆਂ ਦੇ ਆਪਣੇ ਸਾਰੇ ਆਹ ਜਾਣੀ ਕਿ ਬੱਚੇ ਨੇ, ਸਿਰਫ ਇਹਨਾਂ ਦੇ ਵਿੱਚੋਂ ਇੱਕ ਪੱਠੀ ਆ ਜੀ ਜਿਹੜੀ ਅੱਠ ਅੱਠ ਕਲੀਆਂ ਦੀ ਮੇਰਾ ਭਰਾ ਟਾਂਗੀ ਉੱਤੇ ਲੱਗੀ ਹੋਈ ਆ। ਬਾਕੀ ਸਾਰੇ ਬੱਚੇ ਆਪਣੇ ਦਰਸ਼ਕੋ ਇਹ ਕੋਰੇ ਨੇ ਮੇਰਾ ਵੀਰ। ਠੀਕ ਆ ਜੀ, ਜਮਾ ਪੂਛਤਾਂ ਹੀ ਕਰਨੀਆਂ, ਬਾਡੀ ਸਟਰਕਚਰ ਵੀਰ ਜੀ ਏਡਾ ਆਲਾ, ਮੈਂ ਕਹਿੰਦਾ ਵੇਖ ਕੇ ਤਹਿ ਟੁੱਟਦੀ ਹਾਂ ਵੀ ਪਤਾ ਲੱਗਦਾ ਬਾਕੀ ਕਬੂਤਰ ਹੈਗੇ ਨੇ। ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਬੱਚਾ ਆ। ਠੀਕ ਆ, ਆਹ ਬੱਚਾ ਹੁਣ ਆਪਾਂ ਛੱਡ ਦਿੰਨੇ ਆ ਤੇ ਅਗਲਾ ਬੱਚਾ ਵਿਖਾਉਣੇ ਤੁਹਾਨੂੰ। ਹਾਂਜੀ ਵੀ ਬਾਬਿਓ, ਆਹ ਆਪਣੇ ਉਸ ਬੱਚੇ ਦਾ ਮੇਰਾ ਭਰਾ ਅਗਲਾ ਭਰਾ ਆ, ਚੈੱਕ ਕਰ ਲਓ ਜੀ ਬਾਡੀ ਸਟਰਕਚਰ। ਠੀਕ ਹੈ ਜੀ, ਤਾਂ ਕਰਕੇ ਇਹਨਾਂ ਦੇ ਦਰਸ਼ਕੋ ਭਰਾ ਨੇ ਹਰਾ ਰੰਗ ਲਾ ਕੇ ਰੱਖਿਆ ਸੀ, ਪਤਾ ਲੱਗ ਜੇ ਕਿਹੜਾ ਕਿਹਦਾ ਭਰਾ ਮੇਰਾ ਵੀਰ। ਵੀਰੇ ਬੱਚੇ ਉਡਾਉਂਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ, ਬਾਕੀ ਮਿਹਨਤ ਤੁਹਾਨੂੰ ਕਰਨੀ ਪੈਣੀ ਵੀਰੇ। ਕਈ ਵਾਰੀ ਬੱਚਿਆਂ ਦਾ ਕੀ ਹੁੰਦਾ ਆ ਕਿ ਦਸ ਪੱਲੀ ਸਾਫ਼ ਹੋ ਕੇ ਉੱਡਦੇ ਨੇ। ਠੀਕ ਹੈ ਜੀ, ਤੇ ਆਹ ਬਾਬੇ ਉਹ ਪੱਠੇ ਆਪਣੀ ਦੀ ਅੱਖ ਜੀ ਦੇਖੋ, ਪਹਿਲੇ ਭਰਾ ਦੀ ਪੀਲੀ ਅੱਖ ਸੀ, ਦੂਜੇ ਭਰਾ ਦੀ ਜੀ ਚਿੱਟੀ ਕਾਲੀ ਦਾ ਬੜਰਾ ਆ ਜੀ। ਚੈੱਕ ਕਰ ਲਓ, ਦੂਜੀ ਅੱਖ ਦੇ ਵਿੱਚ ਟੀਰ ਪੈਂਦਾ, ਸੇਮ ਇੱਕੋ ਜਿਹਾ ਮੇਰਾ ਭਰਾ ਬਾਡੀ ਸਟਰਕਚਰ, ਪੂਛਤਾਂ ਹੀ ਕੰਨੀਆਂ। ਤੇ ਆਹ ਬਾਬੇ ਉਹ ਚੈੱਕ ਕਰੋ ਜੀ ਪੱਲੇ ਦੀ ਕੁਆਲਿਟੀ, ਦੇਖੋ ਮੇਰਾ ਭਰਾ ਕਿੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਇਹ ਪੱਠਾ ਆ। ਬਾਕੀ ਦਰਸ਼ਕੋ ਆਹ ਬੱਚੇ ਆਪਣੇ ਦੇ ਪੈਰ ਆ ਬੰਦ ਜੋੜਾਂ ਦੇ ਮੇਰਾ ਵੀਰ ਆਪਣੇ ਸਾਰੇ ਪੱਠੇ ਆ ਜੀ। ਠੀਕ ਹੈ, ਬਾਕੀ ਇਸ ਬੰਨੇ ਮੇਰਾ ਵੀਰ ਬਾਡੀ ਸਟਰਕਚਰ ਬੱਚੇ ਆਪਣੇ ਦਾ ਚੈੱਕ ਕਰ ਲਓ, ਦੇਖੋ ਜੀ ਲੈਂਥ ਪੱਠੇ ਦੀ ਕਿੱਡੀ ਉੱਚੀ ਤੇ ਲੰਮੀ ਹੈ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਦੂਸਰਾ ਪੱਠਾ। ਤੇ ਆਓ ਭਰਾ ਬੱਚਾ ਤੁਹਾਨੂੰ ਮੈਂ ਛੱਡ ਕੇ ਵਿਖਾਉਣਾ, ਤੇ ਕੈਮਰਾਮੈਨ ਜੀ ਤੁਸੀਂ ਉੱਧਰ ਬੱਚੇ ਛੱਡ ਕੇ ਵਿਖਾ ਦਿਓ ਜੀ। ਇਹ ਆ ਲਓ ਜੀ, ਠੀਕ ਹੈ, ਹੁਣ ਮੈਂ ਤੁਹਾਨੂੰ ਅਗਲਾ ਬੱਚਾ ਦਿਖਾਉਣਾ ਹੈ ਜੀ। ਹਾਂਜੀ ਵੀ ਬਾਬਿਓ, ਆਹ ਆਪਣੀ ਅਗਲੀ ਪੱਠੀ ਮੇਰਾ ਵੀਰ ਚੈੱਕ ਕਰ ਲਓ ਜੀ, ਅੱਠ ਅੱਠ ਕਲੀਆਂ ਦੇ ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਇਹ ਦਰਸ਼ਕੋ ਬੱਤਕ ਪੈਰੀ ਬੱਚੇ ਕੱਢਦੇ ਆ ਜੀ, ਇਹੋ ਜਿਹਾ ਬਲੱਡ ਹੈ ਇਹਨਾਂ ਦੇ ਵਿੱਚ, ਨੀਲੇ ਵੀ ਕੱਢਦੇ ਆ। ਠੀਕ ਹੈ ਜੀ, ਲਾਲ ਕਾਂਤਰੇ ਕਾਲ ਕਾਂਤਰੇ ਚੈੱਕ ਕਰ ਲਓ, ਭੂਰੀ ਨੋਕ ਚਿੱਟੀਆਂ ਅੱਖਾਂ ਦੀ ਮੇਰਾ ਭਰਾ, ਜਿੰਨੀ ਮਰਜ਼ੀ ਲਾ ਲਿਓ ਤੁਸੀਂ ਇਸ ਪੱਠੀ ਨੂੰ ਮੇਰਾ ਵੀਰ। ਠੀਕ ਹੈ ਜੀ, ਨੀਲੀ ਛਤਰੀ ਦੇ ਉੱਤੇ ਆਪਣੀ ਆਹ ਪੱਠੀ ਲੱਗੀ ਹੋਈ ਆ। ਬਾਕੀ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡਾ ਆਲਾ ਸਪਰਿੰਗ ਲੱਗਾ ਇਹਦੇ ਪੱਲੇ ਨੂੰ, ਜਿਵੇਂ ਛੱਡਿਆ ਨਾਲੀਆਂ ਕੈਂਚੀਆਂ ਵਾਂਗੂ ਮੇਰਾ ਭਰਾ ਪੱਲਾ ਇਸ ਮਾਦੀ ਦਾ ਅੰਦਰ ਹੀ ਆਂਦਾ। ਔਰ ਵੀਰੇ ਮੇਨ ਗੱਲ ਇਹ ਪੱਠੀ ਹੈ ਮੇਰਾ ਭਰਾ, ਠੀਕ ਹੈ ਜੀ, ਮਾਦੀ ਬਣੇਗੀ, ਜੋੜਿਆਂ ਚਲਾਉਣੀ ਜੋੜਿਆਂ ਚਲਾ ਲਈ, ਉਡਾਉਣੀ ਤੁਸੀਂ ਉਡਾ ਸਕਦੇ ਹੋ। ਠੀਕ ਹੈ, ਪੂੰਝੇ ਵਿੱਚ ਮੇਰਾ ਵੀਰ ਲਾਲ ਧਾਰੀਆਂ। ਬਾਕੀ ਇਸ ਬੰਨੇ ਮੇਰਾ ਵੀਰ ਚੈੱਕ ਕਰ ਲਓ ਜੀ ਪੱਠੀ ਆਪਣੀ ਦੀ ਕੁਆਲਿਟੀ, ਬਿਲਕੁਲ ਚੌੜੇ ਇੱਕ ਸਾਰ ਚਿਣਿਆ ਹੋਇਆ ਪੱਲਾ ਜੀ। ਤੇ ਆਹ ਬਾਬੇ ਉਹ ਪੱਠੀ ਆਪਣੀ ਦੇ ਪੈਰ ਆ ਜੀ, ਪੈਰ ਦੇ ਵਿੱਚ ਇਹਦੇ ਪੱਕਾ ਛੱਲਾ ਲੱਗਿਆ, ਕੋਈ ਕੱਟਿਆ ਨਹੀਂ ਕੋਈ ਵੱਢਿਆ ਨਹੀਂ ਮੇਰਾ ਵੀਰ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਬੰਦ ਜੋੜਾਂ ਦੀ ਮੇਰਾ ਵੀਰ ਆਪਣੀ ਇਹ ਪੱਠੀ ਹੈ। ਇਹ ਆਹ ਲਓ ਮੇਰਾ ਭਰਾ, ਵੀਰੇ ਪੱਠੀ ਐਸੀ ਪੱਠੀ ਹੈ ਨਾ, ਤੁਸੀਂ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਠੀਕ ਹੈ, ਨੀਲੀ ਛਤਰੀ ਦੇ ਉੱਤੇ ਮੇਰਾ ਭਰਾ ਇਹ ਪੱਠੀ ਲੱਗੀ ਹੋਈ ਹੈ।
ਠੀਕ ਹੈ ਜੀ। ਬਾਈ ਇਹ ਦੇ ਨਹੀਂ ਰਿਹਾ ਸੀਗਾ, ਬਟ ਆਪਾਂ ਮੰਨ ਕੇ ਚੱਲੋ ਧੱਕੇ ਨਾਲ ਹੀ ਲੈ ਕੇ ਆਂਦੀ। ਬਾਕੀ ਇਸ ਬੰਨੇ ਦੀ ਅੱਖ ਚੈੱਕ ਕਰ ਲਓ, ਜਮਾਂ ਚਿੱਟੀਆਂ ਅੱਖਾਂ ਦੀ ਮੇਰਾ ਵੀਰ ਆਪਣੀ ਆਹ ਪੱਠੀ ਹੈ। ਤੇ ਪੱਠੀ ਆਹ ਤੁਹਾਨੂੰ ਮੈਂ ਛੱਡ ਕੇ ਵਿਖਾਉਣਾ, ਆ ਚੈੱਕ ਕਰ ਲਓ ਵੀਰੇ, ਵਿਖਾ ਦੇ ਮਾੜਾ ਜਿਹਾ ਪੱਠੀ ਨੂੰ। ਤੇ ਬਾਕੀ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ ਜੀ। ਹਾਂਜੀ ਬਾਬੇ, ਹੁਣ ਆਪਾਂ ਤੁਹਾਨੂੰ ਇਸ ਪੱਠੇ ਦਾ ਸ਼ੌਂਕ ਕਰਾਉਣੇ। ਬਹੁਤ ਜ਼ਿਆਦਾ ਫੁਰਤੀਲਾ ਪੱਠਾ ਮੇਰਾ ਵੀਰ, ਠੀਕ ਹੈ, ਤੇ ਕਰਾਉਣੇ ਤੁਹਾਨੂੰ ਸ਼ੌਂਕ ਇਹਦਾ। ਹਾਂਜੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਪਹਿਲਾਂ ਪੱਠੇ ਦੀ ਮੇਰਾ ਵੀਰ ਤੁਸੀਂ ਲੈਂਥ ਚੈੱਕ ਕਰੋ ਜੀ, ਦੇਖੋ। ਠੀਕ ਹੈ ਜੀ। ਬਿਲਕੁਲ ਦਰਸ਼ਕੋ, ਹਲੇ ਬੱਚੇ ਨੇ ਤੇ ਕੱਦ ਕਾਠ ਇਹਨਾਂ ਨੂੰ ਵੱਡੇ ਕਬੂਤਰਾਂ ਨਾਲ ਲੱਗਿਆ ਹੋਇਆ ਮੇਰਾ ਭਰਾ, ਪਤਾ ਲੱਗ ਜਾਂਦਾ ਹਾਂ ਵੀ ਪੱਠਿਆਂ ਵਿੱਚ ਕੀ ਗੱਲਬਾਤ ਹੈਗੀ ਹੈ। ਠੀਕ ਹੈ ਜੀ। ਪਿਓਰ ਮਰਾਬ ਵਾਲੇ ਕਬੂਤਰਾਂ ਵਿੱਚੋਂ ਗੁਲਾਬੀ ਨੋਕ, ਗੁਲਾਬੀ ਪਲਕਾਂ, ਸ਼ਾਹ ਅੱਖਾਂ ਮੇਰਾ ਭਰਾ, ਗਿੱਚੀ ਆਪਣੇ ਬੱਚੇ ਦੀ ਲਾ ਲਿਆ। ਤੇ ਆਹ ਦਰਸ਼ਕੋ, ਬੱਚੇ ਆਪਣੇ ਦਾ ਪੱਲਾ ਚੈੱਕ ਕਰ ਲਓ, ਦੇਖੋ ਜੀ ਕਿੱਡੇ ਸਾਫ ਸੁਥਰੇ ਕਬੂਤਰ ਨੇ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਇੱਕ ਸਾਰ ਚਿਣਿਆ ਹੋਇਆ ਪੱਲਾ ਮੇਰਾ ਵੀਰ, ਪਤਾ ਲੱਗਦਾ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਹੈ। ਠੀਕ ਹੈ ਜੀ। ਤੇ ਆਹ ਬਾਬਿਓ ਨੈਕਸਟ ਪੱਲਾ ਆਪਣੇ ਪੱਠੇ ਦਾ ਚੈੱਕ ਕਰ ਸਕਦੇ ਹੋ ਮੇਰਾ ਭਰਾ। ਰਿਕੁਐਸਟ ਆ, ਕੋਈ ਬੰਦਾ ਇੰਝ ਨਾ ਕਵੇ ਆਕਾਸ਼ ਵੀਰੇ ਇੱਕ ਬੱਚੇ ਦੇ ਦਿਓ, ਦੋ ਦੇ ਦਿਓ, ਤਿੰਨ ਦੇ ਦਿਓ। ਠੀਕ ਹੈ ਜੀ। ਪੰਜ ਦੇ ਪੰਜ ਬੱਚੇ ਦਰਸ਼ਕੋ ਇਕੱਠੇ ਹੀ ਦੇਣੇ ਆ, ਇੱਕ ਰੇਟ ਦੇ ਵਿੱਚ ਦੇਣੇ ਆ, ਪ੍ਰਾਈਸ ਬਿਲਕੁਲ ਰੀਜ਼ਨੇਬਲ ਆ ਜੀ, ਬੈਸਟ ਆਫਰ ਆ ਦੀਵਾਲੀ ਕਰਕੇ ਤੁਹਾਨੂੰ ਆਪਾਂ ਇਸ ਰੇਟ ਦੇ ਵਿੱਚ ਮੇਰਾ ਵੀਰ ਆਹ ਪੱਠੇ ਦੇ ਰਹੇ ਆ। ਠੀਕ ਹੈ। ਤੇ ਮੇਰਾ ਭਰਾ ਜਲਦ ਤੋਂ ਜਲਦ ਤੁਸੀਂ ਕਰੋ ਕੰਟੈਕਟ ਹੇਠਾਂ ਦਿੱਤੇ ਨੰਬਰ ਤੇ। ਤੇ ਆਓ ਬਾਬੇ, ਹੁਣ ਮੈਂ ਤੁਹਾਨੂੰ ਲਾਸਟ ਪੱਠੇ ਦਾ ਸ਼ੌਂਕ ਕਰਾਉਣਾ ਆਪਣੇ ਨੀਲੇ ਦਾ, ਇਹ ਵੀ ਸਾਨੂੰ ਛੱਡ ਕੇ ਵਿਖਾਉਣਾ। ਹਾਂਜੀ ਵੀ ਬਾਬਿਓ, ਆਹ ਆਪਣਾ ਲਾਸਟ ਪੱਠਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੈੱਕ ਕਰ ਲਓ। ਇਹਦਾ ਜਿਹੜਾ ਪਿਓ ਸੀ ਦਰਸ਼ਕੋ ਜਮਾ ਰਤਾ, ਮਾਂ ਇਹਦੀ ਨੀਲੀ, ਬੱਚਾ ਆਪਣੀ ਇਹ ਮਾਂ ਤੇ ਗਿਆ। ਚੈੱਕ ਕਰ ਲਓ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ ਦਾ ਪੱਠਾ ਆਪਣਾ ਇਹ ਬਣੇਗਾ। ਅੱਖ ਦੀ ਦਰਸ਼ਕੋ ਚੈੱਕ ਕਰ ਲਓ ਕੁਆਲਿਟੀ, ਸ਼ਾਹ ਨੀਲਾ। ਹੁਣ ਮੈਂ ਤੁਹਾਨੂੰ ਬੱਚੇ ਆਪਣੇ ਦਾ ਪੱਲਾ ਵਿਖਾਉਣਾ, ਜਮਾ ਕਲੀਆਂ ਦਾ ਬੱਚਾ ਮੇਰਾ ਭਰਾ, ਬਹੁਤ ਸੋਹਣਾ ਸਾਫ ਸੁਥਰਾ ਮੇਰਾ ਵੀਰ ਪੱਠਾ ਆਪਣਾ ਪਲਿਆ ਵਾ। ਚੈੱਕ ਕਰੋ ਮੇਰਾ ਵੀਰ ਪੱਲੇ ਦੀ ਕੁਆਲਿਟੀ, ਦੇਖੋ ਜੀ, ਬਿਲਕੁਲ ਇੱਕ ਸਾਰ ਚਿਣਿਆ ਹੋਇਆ ਪੱਲਾ ਆ, ਕੋਈ ਗੈਪ ਨਹੀਂ ਬਾਬਿਓ, ਕੋਈ ਕੁਛ ਨਹੀਂ। ਬਾਕੀ ਸ਼ਕਲ ਚੈੱਕ ਕਰ ਲਓ ਔਰ ਕਮੈਂਟ ਕਰਕੇ ਤੁਸੀਂ ਅੱਜ ਲਾਜ਼ਮੀ ਦੱਸਣਾ। ਤੇ ਉਮੀਦ ਆ ਕੋਈ ਮਹਾਨ ਹਸਤੀ ਕਮੈਂਟ ਨਹੀਂ ਕਰੇਗੀ ਕਿ ਲਓ ਜੀ ਸਾਢੇ ਛੇ ਸੌ ਦੇ ਵਿੱਚ ਬੰਦੇ ਨੇ ਨਸਲਾਂ ਦੱਸਤੀਆਂ। ਵੀਰੇ ਗੱਲ ਹੀ ਕੋਈ ਨਹੀਂ ਯਾਰ, ਕਿਸੇ ਨੂੰ ਕੋਈ ਵੀ ਪੁੱਛਣਾ ਹੋਵੇ ਨਾ, ਨੰਬਰ ਮੇਰਾ ਥੱਲੇ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰਿਆ ਕਰੋ। ਦੇਖੋ ਜੀ, ਬਿਲਕੁਲ ਇੱਕ ਸਾਰ ਮੇਰਾ ਭਰਾ ਚਿਣਿਆ ਹੋਇਆ ਪੱਲਾ ਆ, ਠੀਕ ਹੈ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਔਰ ਵੀਰੇ ਬੰਦੇ ਨੂੰ ਵਹਿਮ ਨਹੀਂ ਰੱਖਣਾ ਚਾਹੀਦਾ ਕਿ ਹਾਂ ਵੀ ਨਸਲਾਂ ਸਿਰਫ ਉਹਨਾਂ ਦੇ ਕੋਲ ਹੀ ਆ। ਠੀਕ ਹੈ ਜੀ। ਪੰਜਾਬ ਦੇ ਵਿੱਚ ਦਰਸ਼ਕੋ ਇੱਕ ਤੋਂ ਇੱਕ ਬੰਦਾ ਬੈਠਾ, ਠੀਕ ਹੈ ਜੀ, ਜਿਹੜੇ ਬੰਦੇ ਬਾਜ਼ੀਆਂ ਛੱਡਦੇ ਨੇ ਮੇਰਾ ਭਰਾ, ਉਹਨਾਂ ਦੇ ਘਰੋਂ ਆਹ ਬੱਚੇ ਆਏ ਹੋਏ ਆ। ਚੈੱਕ ਕਰ ਲਓ, ਕਾਲੀ ਨੋਕ, ਕਾਲੀਆਂ ਨੋਂਦਰਾ, ਬੰਦ ਜੋੜਾਂ ਦਾ ਆਪਣਾ ਇਹ ਪੱਠਾ ਆ। ਠੀਕ ਹੈ। ਆ ਲਓ ਜੀ, ਦੇਖੋ ਮੇਰਾ ਭਰਾ ਕਿਵੇਂ ਕਰਦਾ ਚੀੜਪਣ, ਠੀਕ ਹੈ। ਔਰ ਵੀਰੇ ਮੇਰੇ ਹਿਸਾਬ ਨਾਲ ਬੱਚਾ ਇਹ ਮਾਦੀ ਬਣੇਗਾ, ਕਿਉਂਕਿ ਜਿਸ ਹਿਸਾਬ ਨਾਲ ਇਹਨੂੰ ਸ਼ਕਲ ਅਕਲ ਰੰਗ ਰੂਪ ਹੈਗਾ ਆ ਨਾ, ਇਹਦੀਆਂ ਹਰਕਤਾਂ ਨੇ, ਇਹ ਮਾਦੀ ਵਾਲੀ ਹਰਕਤਾਂ ਨੇ ਮੇਰਾ ਭਰਾ। ਤੇ ਆਹ ਸੀ ਬਾਬਿਓ ਆਪਣਾ ਲਾਸਟ ਪੱਠਾ। ਦੇਖੋ ਜੀ ਹੱਥ 'ਚ ਆ ਕੇ ਪਤੰਦਰ ਕਿਵੇਂ ਲਾਉਂਦਾ ਜ਼ੋਰ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ। ਤੇ ਤੁਹਾਨੂੰ ਮੈਂ ਛੱਡ ਕੇ ਬੱਚਾ ਵਿਖਾ ਦੇਣਾ, ਤੇ ਉਦੋਂ ਬਾਅਦ ਤੁਹਾਨੂੰ ਮੁਕੰਮਲ ਇਹਨਾਂ ਦਾ ਬਾਡੀ ਸਟਰਕਚਰ ਵਿਖਾਵਾਂਗੇ, ਠੀਕ ਹੈ ਜੀ।
ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਕਿਰਾ ਆਪਣੇ ਪੱਠਿਆਂ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਜਾਲ ਦੇ ਵਿੱਚ ਕਿਵੇਂ ਭੱਜੇ ਫਿਰਦੇ ਨੇ, ਠੀਕ ਹੈ, ਬਿਲਕੁਲ ਤੰਦਰੁਸਤ ਐਕਟਿਵ ਨੇ, ਠੀਕ ਹੈ। ਬਾਕੀ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਆਪਾਂ ਤੁਹਾਨੂੰ ਸ਼ੌਂਕ ਕਰਵਾ ਦਿੱਤਾ ਆ। ਤੇ ਤੁਹਾਡਾ ਭਰਾ ਉਮੀਦ ਕਰਦਾ ਤੁਹਾਨੂੰ ਆਪਣੇ ਬੱਚੇ ਲਾਜ਼ਮੀ ਪਸੰਦ ਆਏ ਹੋਣਗੇ, ਠੀਕ ਹੈ ਜੀ। ਫੁੱਲ ਟੌਪ ਕੁਆਲਿਟੀ ਦੇ ਅੰਦਰ ਮੇਰਾ ਭਰਾ ਆਪਣੇ ਆਹ ਬੱਚੇ ਆ, ਓਨਲੀ ਹੁਣ ਮੇਰਾ ਭਰਾ ਸਾਢੇ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ, ਠੀਕ ਹੈ। ਕਿਸੇ ਭਰਾ ਨੂੰ ਪੱਠੇ ਚਾਹੀਦੇ ਹੁਣ ਮੇਰਾ ਵੀਰ ਫੁੱਲ ਟੌਪ ਕੁਆਲਿਟੀ ਵਾਲੇ, ਆਪਣੇ ਛੋਟੇ ਵੀਰ ਨੂੰ ਜਦੋਂ ਮਰਜ਼ੀ ਤੁਸੀਂ ਯਾਦ ਕਰਿਆ ਕਰੋ, ਠੀਕ ਹੈ ਜੀ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਰਸ਼ਕੋ ਆਪਾਂ ਯਾਨੀ ਕਿ ਤੁਹਾਨੂੰ ਆਪਣੇ ਕੋਲ ਇਹੋ ਜਿਹੇ ਬੱਚੇ ਮਿਲਣਗੇ। ਪੱਠੇ ਆਪਣੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਠੀਕ ਹੈ। ਵੱਡਾ ਜਾਲ ਲੱਗਿਆ ਹੋਇਆ, ਜਾਲਾਂ ਵਿੱਚ ਐ ਗੋਲਿਆਂ ਵਾਂਗੂ ਭਰਦੇ ਫਿਰਦੇ ਨੇ। ਬਾਕੀ ਇੱਥੋਂ ਪਤਾ ਲੱਗ ਜਾਂਦਾ ਮੇਰਾ ਵੀਰ ਬਲੱਡ ਲਾਈਨ ਦਾ ਕਿ ਹਾਂ ਬਈ ਕੀ ਗੱਲਬਾਤ ਤੇ ਕੀ ਕੁਝ ਇਹਨਾਂ ਦੇ ਵਿੱਚ ਹੈਗਾ ਆ। ਛਤਰੀ ਉੱਤੇ ਬੈਠੇ ਸਾਹਣ ਦੱਸਦੇ ਨੇ ਕਿ ਹਾਂ ਬਈ ਸਾਡੇ ਵਿੱਚ ਕੁਛ ਹੈ। ਬਾਕੀ ਦਰਸ਼ਕੋ ਸਾਂਭ ਤੁਹਾਡੀ ਆ, ਚੰਗੀ ਕਰੋਗੇ ਉੱਡ ਜਾਣਗੇ। ਜੇ ਸਾਂਭ ਤੁਹਾਨੂੰ ਕਬੂਤਰਬਾਜੀ ਦੇ ਵਿੱਚ ਮਾੜੀ ਮੋਟੀ ਅਕਲ ਨਹੀਂ ਗਈ, ਫਿਰ ਤੁਹਾਨੂੰ ਪਤਾ ਹੀ ਆ ਜੀ, ਜਿੱਥੇ ਹੋਰ ਬੰਦੇ ਗਾਲਾਂ ਕੱਢਦੇ ਨੇ ਵਿੱਚੋਂ ਸਾਨੂੰ ਵੀ ਦੋ ਬੰਦੇ ਗਾਲਾਂ ਕੱਢ ਦੇਣਗੇ, ਹਨਾ। ਚਲੋ ਕੋਈ ਗੱਲ ਨਹੀਂ ਵੀਰੇ, ਉਹ ਅੱਗਿਓਂ ਤੁਹਾਡੀ ਕਿਸਮਤ ਆ ਜੀ। ਕੋਈ ਹਜ਼ਾਰ ਪੰਜ ਸੌ ਦੇ ਵਿੱਚ ਸਾਰੀ ਜ਼ਿੰਦਗੀ ਬੰਦਾ ਕਿਸੇ ਨੂੰ ਮੁੱਲ ਨਹੀਂ ਲੈ ਪਾਉਂਦਾ, ਠੀਕ ਹੈ, ਨਾ ਹੀ ਬੰਦਾ ਸਾਰੀ ਉਮਰ ਦਾ ਉਹਦਾ ਦੇਣਦਾਰ ਹੁੰਦਾ ਆ। ਮਿਹਨਤ ਕਰੋਗੇ ਡਾਲੋਗੇ ਮੇਰਾ ਭਰਾ, ਪਰਖ ਤੁਹਾਨੂੰ ਹੋਣੀ ਚਾਹੀਦੀ ਚੰਗੇ ਮਾੜੇ ਕਬੂਤਰਾਂ ਦੀ। ਹੁਣ ਵਿੱਚੋਂ ਕੁਝ ਮਹਾਨ ਹਸਤੀਆਂ ਇਹੋ ਜਿਹੀਆਂ ਹੋਣਗੀਆਂ ਕਿ ਲਓ ਜੀ ਸਾਢੇ ਛੇ ਸੌ ਦੇ ਵਿੱਚ ਬਾਈ ਨੇ ਸਾਰੀਆਂ ਨਸਲਾਂ ਦੱਸਤੀਆਂ। ਵੀਰੇ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਮੇਰਾ ਨੰਬਰ ਆ। ਕਿਸੇ ਨੇ ਕੋਈ ਗੱਲ ਪੁੱਛਣੀ ਮੈਨੂੰ ਫੋਨ ਲਾਇਆ ਕਰੋ ਮੇਰਾ ਭਰਾ। ਜਿਹੜੇ ਬੰਦੇ ਤੋਂ ਕਬੂਤਰ ਆਏ ਨੇ ਆਪਾਂ ਤੁਹਾਨੂੰ ਡਾਇਰੈਕਟ ਉਸ ਬੰਦੇ ਨਾਲ ਮਿਲਾ ਦਾਂਗੇ। ਜੋ ਤੁਸੀਂ ਆਪਦੀ ਇੰਟਰੋਡਕਸ਼ਨ, ਕੋਈ ਵੀ ਇੰਟਰਵਿਊ ਕਰਨੀ, ਗਿਲਾ ਸ਼ਿਕਵਾ ਕਰਨਾ, ਭਰਾ ਦੇ ਨਾਲ ਬਹਿ ਕੇ ਕਰ ਲਿਓ, ਠੀਕ ਹੈ ਜੀ। ਹਾਂਜੀ ਵੀਰੇ, ਆਫਰ ਦੇ ਵਿੱਚ ਆਪਾਂ ਤਾਂ ਲਾਈ ਦੀ, ਜ਼ਰੂਰੀ ਨਹੀਂ ਮੈਂ ਕਹਿ ਹਾਂ ਵੀ ਇਹ ਬੱਚਾ ਹਜ਼ਾਰ ਰੁਪਏ ਨਗ ਨੂੰ ਅਤੇ ਬੱਚੇ ਹੁਣੇ ਦਿਨ ਠੋਕ ਆਣਗੇ, ਠੀਕ ਹੈ। ਤੇ ਨਾ ਹੀ ਮੈਂ ਜੇ ਇੰਝ ਕਹਿੰਦਾ ਹਾਂ ਵੀ ਬੱਚਾ ਇਹ ਤੁਸੀਂ ਫ੍ਰੀ ਲੈ ਜਿਓ ਤੇ ਬੱਚੇ ਆਹ ਉੱਡਣਗੇ ਨਹੀਂ, ਨਹੀਂ ਮੇਰਾ ਵੀਰ, ਠੀਕ ਹੈ। ਤੁਹਾਡੀ ਸਾਂਭ 'ਤੇ ਆ ਮੇਰਾ ਭਰਾ, ਪੈਸਿਆਂ ਨਾਲ ਕੋਈ ਚੱਕਰ ਨਹੀਂ ਵੀਰੇ। ਹੁਣ ਕੋਈ ਵੱਡਾ ਖਿਡਾਰੀ ਆ, ਠੀਕ ਆ ਜੀ, ਵੱਡੀਆਂ ਕਲੱਬਾਂ ਵਾਲੀਆਂ ਸੋਹਣੇ ਮੰਨ ਕੇ ਚੱਲੋ ਭਰਾ ਨੇ ਬਾਜ਼ੀਆਂ ਜਿੱਤੀਆਂ ਮੰਨ ਕੇ ਚੱਲੋ, ਹੈ ਨਾ, ਤੇ ਉਹ ਬੰਦਾ ਇਸ ਰੇਟ ਦੇ ਵਿੱਚ ਵੀਰੇ ਕਬੂਤਰ ਨਹੀਂ ਸੇਲ ਕਰੇਗਾ। ਕਿਉਂ? ਅਗਲੇ ਦੀ ਵੀਰੇ ਰੈਪੂਟੇਸ਼ਨ ਡਾਊਨ ਹੁੰਦੀ ਹੈ, ਠੀਕ ਹੈ। ਸਮਝਦਾਰ ਬੰਦੇ ਨੂੰ ਮੇਰਾ ਵੀਰ ਇਸ਼ਾਰਾ ਕਾਫੀ ਹੁੰਦਾ। ਬਾਕੀ ਆਪਣੀ ਆਦਤ ਨਹੀਂ ਕਿਸੇ ਨੂੰ ਕੋਈ ਗੱਲ ਲਾ ਕੇ ਕਹੀਏ। ਅੱਜ ਦੀ ਡੇਟ ਦੇ ਵਿੱਚ ਸਾਰੇ ਬੰਦੇ ਖਿਡਾਰੀ ਆ ਜੀ, ਸਾਰੇ ਬੰਦੇ ਚੰਗੇ ਕਬੂਤਰ ਪਾਉਂਦੇ ਨੇ, ਆਪਦੇ ਆਪ ਦੇ ਵਿੱਚ ਹਰ ਬੰਦਾ ਖਿਡਾਰੀ ਹੈ ਜੀ। ਆਪਾਂ ਤਾਂ ਇਹ ਗੱਲ ਮੰਨਦੇ ਹਾਂ, ਚੰਗਾ ਮਾੜਾ ਅਗਲਾ ਆਪਦੇ ਘਰੇ ਆ, ਪਤਾ ਮੇਰਾ ਭਰਾ ਬਾਹਰ ਬਾਜ਼ੀਆਂ 'ਤੇ ਜਾ ਕੇ ਲੱਗਦਾ। ਜਦੋਂ ਬਗਾਨੇ ਪਿੰਡ ਨਾ ਮੇਰਾ ਵੀਰ ਓਲਾ ਲੱਗਦਾ ਆ, ਉੱਥੇ ਪਤਾ ਲੱਗਦਾ ਹਾਂ ਵੀ ਕਿਹਦੇ ਕਬੂਤਰਾਂ 'ਚ ਕਿੰਨਾ ਕੁ ਪਾਣੀ ਹੈਗਾ ਤੇ ਕਿੰਨਾ ਕੁ ਨਹੀਂ। ਨਹੀਂ ਤਾਂ ਵੀਰੇ ਕੋਠੇ ਚੜ੍ਹ ਕੇ ਤਾਂ ਹਰ ਬੰਦਾ ਆਪਦੇ ਆਪ ਨੂੰ ਉਸਤਾਦ ਕਹਾਉਂਦਾ, ਠੀਕ ਆ। ਚਲੋ ਵਧੀਆ ਗੱਲ ਆ ਜੀ, ਹਰ ਬੰਦਾ ਆਪਦੇ ਆਪ ਦੇ ਵਿੱਚ ਬਣ ਕੇ ਰਹਿਣਾ ਵੀ ਚਾਹੀਦਾ, ਕੋਈ ਚੱਕਰ ਵਾਲੀ ਗੱਲ ਨਹੀਂ ਮੇਰਾ ਵੀਰ। ਪਰ ਵੀਰੇ ਜਦੋਂ ਬੰਦਾ ਆਸੇ-ਪਾਸੇ ਝਾਕੀ ਮਾਰਦਾ ਨਾ, ਫਿਰ ਪਤਾ ਲੱਗਦਾ ਹਾਂ ਵੀ ਮੈਂ ਇਸ ਜੱਗ ਉੱਤੇ ਕਿੰਨਾ ਕੁ ਉੱਚਾ ਤੇ ਕਿੰਨਾ ਕੁ ਨੀਵਾਂ ਵਾਂ। ਉੱਥੇ ਆ ਕੇ ਬੰਦੇ ਨੂੰ ਸਭ ਪਤਾ ਲੱਗ ਜਾਂਦਾ, ਠੀਕ ਹੈ। ਤੇ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਟੌਪ ਆਫਰਾਂ, ਠੀਕ ਹੈ ਜੀ, ਤੇ ਮੇਰਾ ਭਰਾ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਬੱਚੇ, ਮੇਰਾ ਭਰਾ ਕਮੈਂਟ ਕਰਕੇ ਤੁਸੀਂ ਸਾਰਿਆਂ ਨੇ ਲਾਜ਼ਮੀ ਦੱਸਣਾ ਆ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।